ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਸ਼ਬਦ ਜੋ ਆਪਾਂ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨੀ ਹੈ। ਗੁਰੂ ਸੰਗਤ ਜੀ, ਇਹ ਪਾਵਨ ਛੰਤ ਰੂਪ ਦੇ ਵਿੱਚ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ ਹੈ, ਜਿਹਨੂੰ ਅਸੀਂ ਲਾਵਾਂ ਦੇ ਸ਼ਬਦ ਨਾਲ ਸੰਬੋਧਨ ਕਰਦੇ ਹਾਂ। ਗੁਰੂ ਸੰਗਤ ਜੀ, ਇਹ ਬਾਣੀ ਸੂਹੀ ਰਾਗ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 773 ਤੋਂ ਆਰੰਭ ਹੋ ਕੇ 774 ਤੱਕਰ ਅੰਕਿਤ ਹੈ। ਇਸ ਬਾਣੀ ਦੇ ਚਾਰ ਬੰਦ ਤੇ ਚਾਰ ਬੰਦਾਂ ਦਾ ਇੱਕ ਛੰਤ ਹੈ, ਜਿਸ ਵਿੱਚ ਵਿਆਹ ਵਾਲਾ ਮਾਹੌਲ ਸਿਰਜਿਆ ਗਿਆ। ਤੇ ਗੁਰੂ ਸਾਹਿਬ ਮਹਾਰਾਜ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ ਹੈ, ਅਸੀਂ ਜਿਸ ਵੇਲੇ ਆਨੰਦ ਕਾਰਜ ਹੁੰਦਾ ਹੈ, ਇਹ ਚਾਰ ਸ਼ਬਦ ਪੜ੍ਹੇ ਜਾਂਦੇ ਆ, ਅਸੀਂ ਸਿਰਫ ਉਸ ਨੂੰ ਇੱਕ ਰਸਮ ਸਮਝਦੇ ਹਾਂ। ਆਮ ਕਰਕੇ ਵਿਆਹ ਸ਼ਾਦੀਆਂ ਤੇ, ਆਨੰਦ ਕਾਰਜ ਤੇ, ਜਾਂ ਜਿਸ ਵੇਲੇ ਬਰਾਤ ਆਉਂਦੀ ਹੈ, ਪਾਰਟੀਆਂ ਹੁੰਦੀਆਂ ਹਨ, ਸੈਂਕੜੇ ਲੋਕ ਹੁੰਦੇ ਆ, ਪਰ ਆਨੰਦ ਕਾਰਜ ਤੇ ਗਿਣਤੀ ਦੇ ਲੋਕ। ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਬਰਾਤ ਬਹੁਤ ਹੁੰਦੀ ਹੈ, ਦੋਨੇ ਪਾਸੇ ਦੇ ਲੋਕ ਬਹੁਤ ਹੁੰਦੇ ਹਨ, ਪਰ ਗੁਰਦੁਆਰਾ ਸਾਹਿਬ ਕਿੰਨੇ ਲੋਕ ਆਉਂਦੇ ਆ? ਜਿਹੜੇ ਨਜ਼ਦੀਕੀ ਆ। ਪਰ ਉਹਨਾਂ ਦੇ ਵਿੱਚੋਂ ਵੀ ਬਹੁਤ ਘੱਟ ਲੋਕ ਜਿਹੜੇ ਇਸ ਬਾਣੀ ਨੂੰ ਸਮਝਣ ਦਾ ਯਤਨ ਕਰਦੇ ਆ। ਸਿਰਫ ਇੰਨਾ ਕੁ ਹੈ, ਭਾਈ ਸਾਹਿਬ ਜੀ ਆਨੰਦ ਕਾਰਜ ਜਲਦੀ ਕਰ ਦਿਓ, ਬਹੁਤ ਲੇਟ ਚੱਲ ਰਹੇ ਆ। ਪਰ ਗੁਰੂ ਸਾਹਿਬ ਮਹਾਰਾਜ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ, ਸਾਡੇ ਤੇ ਬਖਸ਼ਿਸ਼ ਕੀਤੀ, ਅਸੀਂ ਉਸ ਨੂੰ ਪ੍ਰਾਪਤ ਨਹੀਂ ਕਰ ਸਕੇ।
ਕਿਉਂਕਿ ਇੱਥੋਂ ਆ ਕੇ ਅਸੀਂ ਉਹ ਕੁਝ ਪ੍ਰਾਪਤ ਕਰਨਾ ਸੀ ਜਿਹਦੇ ਵਿੱਚ ਬੱਚਾ ਬੱਚੀ ਨੇ ਗ੍ਰਸਤ ਜੀਵਨ ਵਿੱਚ ਧਾਰਨ ਕਰਨਾ, ਗ੍ਰਸਤ ਧਰਮ ਵਿੱਚ ਪ੍ਰਵੇਸ਼ ਕਰਨਾ। ਤੇ ਜੇ ਸੱਚ ਜਾਣੋ, ਗੁਰੂ ਸਾਹਿਬ ਮਹਾਰਾਜ ਸਾਡੇ ਤੇ ਕਿਰਪਾ ਕਰ ਦੇਣ, ਜੇ ਅਸੀਂ ਇਸ ਬਾਣੀ ਨੂੰ ਆਪ ਪੜ੍ਹ ਲਈਏ, ਵਿਚਾਰ ਲਈਏ, ਅਮਲ ਦੇ ਵਿੱਚ ਲੈ ਆਈਏ, ਬੱਚਿਆਂ ਨੂੰ ਸਿਖਾ ਦਈਏ, ਤੇ ਮੈਂ ਨਹੀਂ ਸਮਝਦਾ ਕਿ ਕਿਤੇ ਕਿਸੇ ਘਰ ਦੇ ਵਿੱਚ ਤਲਾਕ ਹੋ ਜਾਏ। ਕਿਉਂਕਿ ਸਤਿਗੁਰੂ ਨੇ ਸਾਨੂੰ ਭਾਵੇਂ ਦੁਨਿਆਵੀ ਤੌਰ ਤੇ ਅਸੀਂ ਇਹਦੇ ਅਰਥ ਕਰਦੇ ਹਾਂ, ਪਰ ਇਹ ਅਧਿਆਤਮਿਕ ਅਰਥ ਹਨ। ਪਰ ਜਿੱਦਣ ਅਸੀਂ ਇਸ ਭਾਵਨਾ ਦੇ ਨਾਲ ਬਾਣੀ ਨੂੰ ਸੁਣ ਕੇ ਉਹਨੂੰ ਅਮਲ ਦੇ ਵਿੱਚ ਲਿਆ ਕੇ ਕਰ ਲਈਏ, ਫਿਰ ਮੈਂ ਬੇਨਤੀ ਕਰਦਾ, ਸੱਚ ਜਾਣੋ, ਵੈਸੇ ਵੀ ਤਲਾਕ ਸ਼ਬਦ ਸਿੱਖ ਧਰਮ ਦੇ ਵਿੱਚ ਨਹੀਂ ਹੈ। ਉਹਦਾ ਕਾਰਨ ਇੱਕੋ ਹੀ ਹੈ ਜੋ ਅੱਜ ਘਰਾਂ ਦੇ ਵਿੱਚ ਨਹੀਂ ਨਿਭਦੀ, ਜੋ ਅਸੀਂ ਬਾਣੀ ਦੇ ਭਾਵ ਨੂੰ ਸਮਝਣ ਦਾ ਯਤਨ ਨਹੀਂ ਕਰਦੇ। ਇੱਕੋ ਹੀ ਕਾਰਨ ਹੈ, ਸਾਨੂੰ ਸਭ ਕੁਝ ਯਾਦ ਹੈ, ਪਰ ਸਾਨੂੰ ਨਹੀਂ ਪਤਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੋਲ ਇਸ ਧਰਮ ਪ੍ਰਵੇਸ਼, ਗ੍ਰਸਤ ਧਰਮ ਵਿੱਚ ਪ੍ਰਵੇਸ਼ ਲਈ ਜੋ ਅਸ਼ੀਰਵਾਦ ਲੈਣਾ ਸੀ, ਉਹ ਨਹੀਂ ਪ੍ਰਾਪਤ ਕਰ ਸਕੇ। ਦੁਨਿਆਵੀ ਰੁੱਸੇ ਗਿਲਿਆਂ ਦੇ ਵਿੱਚ ਹੀ ਔਰ ਖਾਣ ਪੀਣ ਵਿੱਚ, ਕੱਪੜੇ ਪਾਉਣ ਦੇ ਵਿੱਚ ਹੀ ਅਸੀਂ ਇਸ ਨੂੰ ਵਿਵਾਹ ਸਮਝਣਾ ਸ਼ੁਰੂ ਕਰ ਦਿੱਤਾ। ਪਰ ਜੋ ਸਤਿਗੁਰ ਨੇ ਕਿਰਪਾ ਕੀਤੀ ਹੈ ਇਹਨਾਂ ਚਾਰ ਲਾਵਾਂ ਦੇ ਵਿੱਚ, ਉਹਦੀ ਆਪਾਂ ਸੰਖੇਪ ਦੇ ਵਿੱਚ ਵਿਚਾਰ ਕਰਨੀ ਹੈ। ਸਤਿਗੁਰ ਮਹਾਰਾਜ ਕਿਰਪਾ ਕਰਨ। ਉਸ ਤੋਂ ਪਹਿਲਾਂ ਬੇਨਤੀ ਹੈ, ਅਸਲ ਵਿੱਚ ਲਾਮ ਦਾ ਸਿਰਲੇਖ ਹੇਠ ਗੁਰੂ ਗ੍ਰੰਥ ਸਾਹਿਬ 'ਚ ਕੋਈ ਵਿਸ਼ੇਸ਼ ਬਾਣੀ ਨਹੀਂ ਹੈ। ਸੂਹੀ ਮਹੱਲਾ ਚੌਥਾ ਇਹਦਾ ਸਿਰਲੇਖ ਹੈ। ਕਾਵਿ ਰੂਪ ਵਿੱਚ ਪ੍ਰਚਲਿਤ ਸ਼ਬਦ ਸੰਤ ਸੀ, ਇਸ ਦਾ ਹੀ ਗੁਰਬਾਣੀ ਅਨੁਸਾਰ ਨਾਮ ਸੰਤ ਹੈ। ਸੂਹੀ ਰਾਗ ਖੁਸ਼ੀ ਦਾ ਰਾਗ ਹੈ। ਇਸ ਦਾ ਸਮਾਂ ਵੀ ਦੋ ਘੜੀ ਦਿਨ ਚੜ੍ਹੇ ਹੈ। ਇਸ ਕਰਕੇ ਹੀ ਜ਼ੋਰ ਲਾਇਆ ਜਾਂਦਾ ਹੈ, ਕੀਰਤਨੀਆਂ ਵੱਲੋਂ ਲਾਇਆ ਜਾਂਦਾ ਸੀ ਕਿ ਦਿਨ ਦੇ 12 ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਤੇ ਤੁਸੀਂ ਪਹੁੰਚ ਜਾਓ, ਕਿਉਂਕਿ ਸੂਹੀ ਰਾਗ ਦੀਆਂ ਲਾਵਾਂ ਸੂਹੀ ਰਾਗ ਵਿੱਚ ਪੜ੍ਹੀਆਂ ਜਾ ਸਕਣ। ਤੇ ਆਓ ਵਿਚਾਰ ਨਾਲ ਜੁੜਨਾ ਕਰੀਏ। ਉਸ ਤੋਂ ਪਹਿਲਾਂ ਇੱਕ ਹੋਰ ਬੇਨਤੀ ਹੈ, ਲਾਮ ਕਿਸ ਨੂੰ ਕਹਿੰਦੇ ਆ? ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਨੇ ਬਖਸ਼ਿਸ਼ ਕੀਤੀ ਹੈ। ਲਾਮ ਕਹਿੰਦੇ ਹਨ ਟੁੱਟਣਾ। ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਬੱਚੀ ਪੇਕੇ ਘਰ ਤੋਂ ਸਹੁਰੇ ਘਰ ਜਾਂਦੀ ਹੈ, ਤੇ ਅਸੀਂ ਵੀ ਇਹ ਸਾਡਾ ਪੇਕਾ ਘਰ ਸੰਸਾਰ ਜਿਹੜਾ ਹੈ, ਤੇ ਜੋ ਗੁਰੂ ਦਾ ਘਰ ਹੈ, ਜੋ ਗੁਰੂ ਦੀ ਰਹਿਣੀ ਦੇ ਵਿੱਚ ਜਾਣਾ ਹੈ ਅਸੀਂ ਵੇਲੇ, ਉਹ ਸਹੁਰਾ ਘਰ ਹੈ, ਜੋ ਗੁਰੂ ਸਾਹਿਬ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨਾ ਹੈ। ਤੇ ਜਿਸ ਤਰ੍ਹਾਂ ਟੁੱਟਣ ਦਾ ਭਾਵ ਕੀ ਹੈ ਕਿ ਬੱਚੀ ਜਿਹੜੀ ਹੈ, ਜਿਹੜੀ ਆਪਣੇ ਮਾਂ-ਬਾਪ ਦਾ, ਆਪਣੇ ਭੈਣਾਂ ਭਰਾਵਾਂ ਦਾ ਖਿਆਲ ਰੱਖਦੀ ਹੈ ਵੀ ਇਹਨਾਂ ਰੋਟੀ ਖਾਧੀ ਕਿ ਨਹੀਂ, ਟਾਈਮ ਨਾਲ ਸੁੱਤੇ ਕਿ ਨਹੀਂ, ਹਰੇਕ ਘਰ ਦੀ ਹਰੇਕ ਗੱਲ ਦਾ ਧਿਆਨ ਰੱਖਦੀ ਹੈ। ਪਰ ਜਦੋਂ ਵਿਆਹ ਜਾਂਦੀ ਹੈ, ਪਰ ਉਹ ਥੋੜ੍ਹੇ ਦਿਨ ਫੋਨ ਤਾਂ ਜ਼ਰੂਰ ਕਰੇਗੀ, ਪੁੱਛੇਗੀ, ਪਰ ਉਹਦਾ ਹੁਣ ਧਿਆਨ ਕਿੱਧਰ ਆ ਗਿਆ? ਸਹੁਰੇ ਘਰ ਦੇ ਵਿੱਚ ਆ ਗਿਆ। ਉਹੀ ਚੀਜ਼ਾਂ ਜਿਹੜੀਆਂ ਉਸ ਘਰ ਦੇ ਵਿੱਚ ਉਹਨੂੰ ਆਪਣਾ ਘਰ ਸਮਝਦੀ ਹੈ ਤਾਂ ਉਹ ਸੁਖੀ ਵੀ ਰਹਿੰਦੀ ਹੈ। ਕਦੇ ਪੇਕਾ ਘਰ ਆਉਂਦੀ ਵੀ ਹੈ, ਪਰ ਧਿਆਨ ਕਿੱਥੇ ਹੁੰਦਾ ਹੈ? ਆਪਣੇ ਪਤੀ ਵੱਲ, ਉਹਨੇ ਰੋਟੀ ਖਾਧੀ ਕਿ ਨਹੀਂ ਖਾਧੀ। ਧਿਆਨ ਕਿੱਥੇ ਹੁੰਦਾ? ਬੱਚਿਆਂ ਵੱਲ, ਮੇਰੇ ਬੱਚਿਆਂ ਨੂੰ ਕਿਸੇ ਨੇ ਰੋਟੀ ਦਿੱਤੀ ਕਿ ਨਹੀਂ ਦਿੱਤੀ। ਤੇ ਇਹ ਭਾਵ ਟੁੱਟਣਾ, ਇੱਧਰੋਂ ਸੰਸਾਰ ਤੋਂ ਟੁੱਟ ਕੇ ਨਿਰੰਕਾਰ ਦੇ ਨਾਲ ਜੁੜਨਾ, ਇਹ ਸਤਿਗੁਰੂ ਮਹਾਰਾਜ ਨੇ ਭਾਵ ਬਖਸ਼ਿਸ਼ ਕੀਤਾ ਹੈ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਆਪਾਂ ਸੰਖੇਪ ਦੇ ਵਿੱਚ ਇਸ ਬਾਣੀ ਦੀ ਵਿਚਾਰ ਸਾਂਝੀ ਕਰਨੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਸੂਹੀ ਮਹਲਾ ਚੌਥਾ। ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਿ ਰਾਮ ਜੀਉ। ਬਲਰਾਮ ਜੀਓ ਦਾ ਅਰਥ ਹੈ ਸਦਕੇ ਜਾਣਾ, ਬਲਿਹਾਰ ਜਾਣਾ। ਹੇ ਸਤਿਗੁਰ ਪਾਤਸ਼ਾਹ ਜੀ, ਮੇਰੇ ਰਾਮ ਅਕਾਲ ਪੁਰਖ ਵਾਹਿਗੁਰੂ ਜੀਓ, ਮੈਂ ਆਪ ਜੀ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਪਰਕਰਮਾ ਕਰਨ ਦਾ ਵੀ ਇਹੀ ਭਾਵ ਹੈ ਕਿ ਤੁਹਾਡੇ ਤੋਂ ਸਦਕੇ ਜਾਣਾ। ਹੇ ਸਤਿਗੁਰ ਮਹਾਰਾਜ, ਤੇਰੀ ਮਿਹਰ ਨਾਲ ਗੁਰੂ ਨੇ ਸਿੱਖ ਨੂੰ ਪਰਮੇਸ਼ਰ ਦੇ ਨਾਮ ਦੇ ਜਪਣ ਵਿੱਚ ਲਾਇਆ, ਤਾਕੀਦ ਕੀਤੀ ਹੈ, ਹੁਕਮ ਕੀਤਾ ਹੈ। ਕਿਉਂਕਿ ਜਦੋਂ ਸਾਡੇ ਜੀਵਨ ਵਿੱਚ ਪਰਿਵਰਤਨ ਆਉਂਦਾ ਹੈ, ਕਦੋਂ ਆਉਂਦਾ ਹੈ? ਜਦੋਂ ਅਸੀਂ ਗੁਰੂ ਦੀ ਸਿੱਖਿਆ ਨੂੰ ਲੈਂਦੇ ਹਾਂ। ਗੁਰੂ ਦੀ ਸਿੱਖਿਆ ਨੂੰ ਕਮਾ ਕੇ ਆਪਾਂ ਕਹਿੰਦੇ ਨਾ ਸਾਡਾ ਜੀਵਨ ਬਦਲ ਗਿਆ, ਪਰਿਵਰਤਨ ਆ ਗਿਆ। ਗੁਰੂ ਸਾਹਿਬ ਕਹਿੰਦੇ ਹਾਂ ਭਾਈ ਆਏਗਾ। ਕਦੋਂ? ਜਦੋਂ ਗੁਰੂ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ, ਉਹਦੀ ਬਖਸ਼ਿਸ਼ ਨੂੰ ਅਸੀਂ ਪ੍ਰਾਪਤ ਕਰਾਂਗੇ। ਗੁਰੂ ਨੇ ਇਹ ਨਿਸ਼ਚਾ ਕਰਾ ਦਿੱਤਾ, ਇਹ ਕੰਮ ਸਾਡੇ ਅੰਦਰ ਪੱਕਾ ਕਰ ਦਿੱਤਾ, ਦ੍ਰਿੜ ਕਰ ਦਿੱਤਾ ਤੇ ਅੰਦਰ ਪਰਿਵਰਤਨ ਆਇਆ। ਕਿਹੜਾ ਪਰਿਵਰਤਨ ਆਇਆ? ਕਿ ਪਰਮੇਸ਼ਰ ਦਾ ਨਾਮ ਜਪਣਾ ਹੈ। ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਿ ਰਾਮ ਜੀਉ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਿ ਰਾਮ ਜੀਉ। ਸਤਿਗੁਰੂ ਨੇ ਸਮਝਾਇਆ ਕਿ ਬਾਣੀ ਹੀ ਸਿੱਖ ਵਾਸਤੇ ਬ੍ਰਹਮਾ ਦਾ ਵੇਦ ਹੈ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਇਸ ਬਾਣੀ ਦੀ ਬਰਕਤ ਨਾਲ ਪਰਮਾਤਮਾ ਦਾ ਸਿਮਰਨ ਦਾ ਜਿਹੜਾ ਧਰਮ, ਸਭ ਤੋਂ ਵੱਡਾ ਧਰਮ ਕੀ ਹੈ? ਸਰਬ ਧਰਮ ਮਹਿ ਸ੍ਰੇਸ਼ਟ ਧਰਮ ਹਰਿ ਕੋ ਨਾਮ ਜਪ ਨਿਰਮਲ ਕਰਮ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ। ਤੇ ਜਦੋਂ ਅਸੀਂ ਪਰਮੇਸ਼ਰ ਦਾ ਨਾਮ ਸਿਮਰਨ ਕਰਾਂਗੇ, ਆਪਣੇ ਹਿਰਦੇ ਵਿੱਚ ਪੱਕਾ ਕਰਾਂਗੇ, ਤੇ ਕੀ ਹੋਏਗਾ? ਪਾਪ ਤਜਾਇਆ ਬਲਿ ਰਾਮ ਜੀਉ, ਸਾਰੇ ਪਾਪ ਤਜ ਜਾਣਗੇ। ਭਾਵ ਪਰਮਾਤਮਾ ਦੀ ਭਗਤੀ ਦੀ ਬਰਕਤ ਦੇ ਨਾਲ ਉਹ ਪਾਪ ਸਾਡੇ ਤੋਂ ਦੂਰ ਹੋ ਜਾਂਦੇ ਹਨ। ਸਾਹਿਬ ਕਹਿੰਦੇ ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਪਰਮਾਤਮਾ ਦਾ ਨਾਮ ਜਿਹੜਾ ਹੈ, ਜਦੋਂ ਅਸੀਂ ਸਿਮਰਨ ਕਰਦੇ ਰਹਿੰਦੇ ਹਾਂ, ਭਾਵ ਉਹਦੀ ਦੱਸੀ ਹੋਈ ਮਰਿਆਦਾ ਦੇ ਮੁਤਾਬਕ ਜੀਵਨ ਧਾਰਨ ਕਰਦੇ ਹਾਂ, ਜੀਵਨ ਜਿਉਂਦੇ ਹਾਂ, ਗੁਰੂ ਸਾਹਿਬ ਕਹਿੰਦੇ ਉਹਨੂੰ ਧਰਮ ਨੂੰ ਪੱਕਾ ਕਰ ਲਓ। ਕਿਹੜਾ ਧਰਮ? ਹਰ ਕੋ ਨਾਮ ਜਪ ਨਿਰਮਲ ਕਰਮ। ਜਦੋਂ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਪੱਕਾ ਕਰੋਗੇ ਨਾ, ਤੇ ਗੁਰੂ ਸਾਹਿਬ ਨੇ ਮਹਾਰਾਜ ਨੇ ਕਿਰਪਾ ਕੀਤੀ ਕਿ ਇਹੀ ਤੁਹਾਡੇ ਵਾਸਤੇ, ਸਿੱਖ ਵਾਸਤੇ ਉਪਦੇਸ਼ ਹੈ, ਇਹੀ ਸਿੱਖ ਵਾਸਤੇ ਸਿਮਰਤ ਹੈ। ਸਾਨੂੰ ਕੋਈ ਅਲੱਗ ਤੋਂ ਗ੍ਰੰਥ ਦੀ ਲੋੜ ਨਹੀਂ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਸਾਡੇ ਵਾਸਤੇ ਸਭ ਕੁਝ ਹੈ। ਧਰਮ ਦ੍ਰਿੜੋ ਹਰ ਨਾਮ ਦੇ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਹੁਣ ਪੂਰਾ ਗੁਰੂ ਸਾਨੂੰ ਉਪਦੇਸ਼ ਕਰਦਾ ਹੈ ਕਿ ਹਰ ਵੇਲੇ ਪਰਮੇਸ਼ਰ ਨੂੰ ਯਾਦ ਰੱਖੋ, ਤੇ ਜਦੋਂ ਉਹਨੂੰ ਯਾਦ ਕਰੋਗੇ, ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ, ਸਾਰੇ ਪਾਪ ਵਿਕਾਰ ਤੁਹਾਡੇ ਤੋਂ ਦੂਰ ਹੋ ਜਾਣਗੇ। ਸਹਿਜ ਆਨੰਦ ਹੋਆ ਬੜ ਭਾਗੀ ਮਨ ਹਰ ਹਰ ਮੀਠਾ ਲਾਇਆ। ਹੁਣ ਗੱਲ ਤਾਂ ਇਹ ਹੈ ਨਾ, ਜਿਸ ਵੇਲੇ ਅਸੀਂ ਸ਼ੁਰੂਆਤ ਕਰਦੇ ਹਾਂ, ਸਿਮਰਨ ਕਰਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਬੜਾ ਔਖਾ ਲੱਗਦਾ, ਫਿੱਕਾ ਜਿਹਾ ਲੱਗਦਾ, ਪਰ ਜਦ ਵੇਲੇ ਕਰਨ ਲੱਗ ਜਾਂਦੇ ਹਾਂ ਫਿਰ ਹੋਰ ਆਨੰਦ ਆਉਂਦਾ, ਮਿੱਠਾ ਲੱਗਦਾ। ਨਾਮ ਪ੍ਰਭੂ ਕਾ ਲਾਗਾ ਮੀਠਾ। ਗੁਰੂ ਸਾਹਿਬ ਕਹਿੰਦੇ ਆਤਮਿਕ ਅਡੋਲਤਾ ਬਣ ਜਾਂਦੀ ਹੈ। ਵੱਡੇ ਭਾਗ ਵਾਲਿਆਂ ਨੂੰ ਇਹ ਪ੍ਰਾਪਤੀ ਹੁੰਦੀ ਹੈ। ਸਹਿਜ ਆਨੰਦ ਹੋਆ ਬਟ ਭਾਗੀ।
ਮਨ ਦੇ ਵਿੱਚ ਹਰ ਹਰ ਮੀਠਾ ਲਾਇਆ, ਮਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ। ਜਨ ਕਹੇ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਸਤਿਗੁਰੂ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਜਪਣਾ ਹੀ ਪ੍ਰਭੂ ਪਤੀ ਜੀਵ ਇਸਤਰੀ ਦੇ ਵਿਆਹ ਦੀ ਪਹਿਲੀ ਲਾਮ ਹੈ। ਮਤਲਬ ਉਸ ਨਾਲ ਜੁੜਨਾ ਹੈ, ਉਦੋਂ ਨੂੰ ਟੁੱਟਣਾ ਸੰਸਾਰ ਤੋਂ, ਪਰਮਾਤਮਾ ਨਾਲ ਜੁੜਨਾ। ਕਹਿੰਦੇ ਪਰਵਿਰਤੀ ਕਰਮ ਜਿਹੜਾ। ਜਨ ਕਹੈ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਇਹ ਜਿਹੜਾ ਸਾਡਾ ਵਿਆਹ ਹੋਣਾ ਨਾ ਪਰਮਾਤਮਾ ਪ੍ਰਭੂ ਦੇ ਨਾਲ, ਪ੍ਰਭੂ ਪਤੀ ਦੇ ਨਾਲ, ਤੇ ਇਹ ਜੀਵ ਇਸਤਰੀ ਦੇ ਵਿਆਹ ਦਾ ਮੁੱਢ ਬੱਝ ਜਾਂਦਾ ਹੈ। ਇਹ ਸ਼ੁਰੂਆਤ ਹੈ। ਜਨ ਕਹੇ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਿ ਰਾਮ ਜੀਉ। ਬਲਿ ਰਾਮ ਜੀਉ, ਹੇ ਸਤਿਗੁਰੂ ਮੈਂ ਤੇਰੇ ਤੋਂ ਸਦਕੇ ਜਾਨਾ, ਬਲਿਹਾਰ ਜਾਨਾ, ਕੁਰਬਾਨ ਜਾਨਾ। ਹੁਣ ਜੀਵ ਇਸਤਰੀ ਦੇ ਵਿਆਹ ਦੀ ਦੂਜੀ ਸੋਹਣੀ ਲਾਮ ਕਿਹੜੀ ਹੈ? ਕਿ ਹੇ ਸਤਿਗੁਰੂ ਜੇ ਤੂੰ ਮਿਹਰ ਕਰਕੇ ਨਾ ਜਿਸ ਜੀਵ ਇਸਤਰੀ ਨੂੰ ਗੁਰੂ ਪੁਰਖ ਮਹਾਂਪੁਰਖ ਮਿਲਾ ਦਿੰਦਾ ਹੈ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਿ ਰਾਮ ਜੀਉ। ਤੇ ਜਦੋਂ ਉਹ ਮਿਲਦਾ ਹੈ ਨਾ, ਨਿਰਭਉ ਭਏ ਮਨ ਹੋਏ ਹਉਮੈ ਮੈਲ ਗਵਾਇਆ ਬਲਿ ਰਾਮ ਜੀਉ। ਉਸ ਦਾ ਮਨ ਇਹ ਜਿਹੜੇ ਸੰਸਾਰ ਦੇ ਡਰ ਹੈ ਨਾ, ਉਹਨਾਂ ਵੱਲੋਂ ਨਿਡਰ ਹੋ ਜਾਂਦਾ ਤੇ ਗੁਰੂ ਉਸ ਦੇ ਅੰਦਰੋਂ ਹਉਮੈ ਦੀ ਮੈਲ ਦੂਰ ਕਰ ਦਿੰਦਾ। ਹਉਮੈ ਮੈਲ ਗਵਾਇਆ ਬਲਿ ਰਾਮ ਜੀ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰ। ਨਿਰਮਲ ਭਉ ਕੀ ਹੈ? ਬੱਚਿਆਂ ਨੂੰ ਮਾਂ ਬਾਪ ਦਾ ਡਰ ਹੈ, ਪਰ ਉਹ ਵੀ ਡਰਾਉਂਦੇ ਹਨ, ਮਾਂ ਬਾਪ ਵੀ ਬੱਚਿਆਂ ਨੂੰ ਡਰਾਉਂਦੇ ਆ, ਪਰ ਨਿਰਮਲ ਭਉ ਹੈ, ਅੰਦਰ ਭਾਵਨਾ ਹੈ, ਇਹਨਾਂ ਨੂੰ ਸੁਧਾਰਨਾ ਹੈ, ਇਹਨਾਂ ਨੂੰ ਸਹੀ ਰਸਤੇ ਤੇ ਪਾਉਣਾ ਹੈ। ਜਦੋਂ ਸਾਨੂੰ ਨਿਰਮਲ ਭਉ ਆਏਗਾ ਨਾ ਗੁਰੂ ਦਾ, ਗੁਰੂ ਨੇ ਸਾਨੂੰ ਡਰਾਇਆ ਨਹੀਂ, ਆਹ ਨਹੀਂ ਕਰੋਗੇ ਤਾਂ ਹੋ ਜਾਏਗਾ, ਸਰਾਪ ਨਹੀਂ ਦਿੱਤਾ। ਨਿਰਮਲ ਭਉ ਗੁਰੂ ਦਾ ਹਿਰਦੇ ਵਿੱਚ ਧਾਰਨ ਕਰਨਾ। ਤੇ ਜਿਨ੍ਹਾਂ ਜੀਵ ਇਸਤਰੀਆਂ ਨੇ ਕੀਤਾ, ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਪ੍ਰਭੂ ਦੇ ਗੁਣ ਗਾਉਂਦੀਆਂ ਹਨ। ਹਰ ਵੇਖੈ ਰਾਮ ਹਦੂਰੇ, ਉਹ ਹਰੇਕ ਜਗ੍ਹਾ ਪਰਮਾਤਮਾ ਨੂੰ ਆਪਣੇ ਨੇੜੇ ਸਮਝਦੀਆਂ ਹਨ। ਹਰਿ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਹਾ ਭਰਪੂਰੇ। ਤੇ ਜਦੋਂ ਇਹ ਨਿਸ਼ਚਾ ਹੋ ਜਾਂਦਾ ਹੈ ਨਾ ਕਿ ਪ੍ਰਭੂ ਆਪਣੇ ਆਪ ਪਸਾਰਾ ਪਸਾਰ ਰਿਹਾ ਹੈ ਅਤੇ ਉਹ ਮਾਲਕ ਪ੍ਰਭੂ ਸਭ ਜੀਵਾਂ ਵਿੱਚ ਵਿਆਪਕ ਹੈ। ਹਰ ਆਤਮ ਰਾਮ ਪਸਾਰਿਆ ਸੁਆਮੀ, ਇਹ ਸਾਰਾ ਪਸਾਰਾ ਉਹਦਾ ਹੈ।
ਸਰਬ ਰਹਿਆ ਭਰਪੂਰੇ, ਅੰਤਰ ਬਾਹਰ ਹਰ ਪ੍ਰਭ ਏਕੋ। ਸਮਝ ਆ ਗਈ ਵੀ ਅੰਦਰ ਵੀ ਉਹੀ ਹੈ ਤੇ ਬਾਹਰ ਵੀ ਉਹੀ, ਪਰ ਕਿੱਦਾਂ ਉਹਦੇ ਗੁਣ ਗਾਉਣੇ ਆ? ਨਾਲ ਗੁਰੂ ਸਾਹਿਬ ਸਾਨੂੰ ਜੁਗਤੀ ਦੱਸਦੇ ਆ, ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਹਰੀ ਦੇ ਜਨਾਂ ਨਾਲ ਮਿਲ ਕੇ, ਭਾਵ ਗੁਰੂ ਕੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੇ ਗੁਣਾਂ ਨੂੰ ਗਾਉਣਾ। ਜਨ ਨਾਨਕ ਦੂਜੀ ਲਾਮ ਚਲਾਈ ਅਨਹਦ ਸ਼ਬਦ ਵਜਾਏ। ਹੁਣ ਇਹਦੇ ਵਿੱਚ ਬੜਾ ਭੁਲੇਖਾ ਪਾਇਆ ਜਾਂਦਾ ਹੈ ਅਨਹਦ, ਪਰ ਬੜੇ ਸੋਹਣੇ ਅਰਥ ਪ੍ਰੋਫੈਸਰ ਸਾਹਿਬ ਸਿੰਘ ਕਰ ਰਹੇ। ਇੱਕ ਰਸ ਮਤਲਬ ਉਹਦੇ ਅੰਦਰ ਰੋਹ ਚੱਲਦੀ ਹੈ। ਜਨ ਨਾਨਕ ਦੂਜੀ ਲਾਮ ਚਲਾਈ, ਪ੍ਰਭੂ ਮਿਲਾਪ ਦੀ ਇਹ ਦੂਜੀ ਲਾਮ ਹੈ। ਅਨਹਦ ਸ਼ਬਦ ਵਜਾਏ, ਕਹਿੰਦੇ ਉਸ ਨੂੰ ਸਰਬ ਵਿਆਪਕ ਦੇਖਣਾ ਪ੍ਰਭੂ ਨੇ। ਦੂਜੀ ਜਾਮ ਜਿਹੜੀ ਆ ਜੀਵ ਇਸਤਰੀ ਦੇ ਵਿਆਹ ਦੀ ਤੋਰੀ ਹੈ ਨਾ ਸਤਿਗੁਰੂ ਨੇ, ਕਹਿੰਦੇ ਉਸ ਆਤਮਿਕ ਅਵਸਥਾ ਤੇ ਪਹੁੰਚੀ ਜੀਵ ਇਸਤਰੀ ਦੇ ਅੰਦਰ ਪ੍ਰਭੂ ਸਿਫਤ ਸਲਾਹ ਦੀ ਬਾਣੀ ਦੇ ਮਾਨੋ ਇੱਕ ਰਸ ਵਾਜੇ ਵੱਜਦੇ ਆ, ਇੱਕ ਰਸ ਰੋਹ ਚੱਲਦੀ ਹੈ। ਜਨ ਨਾਨਕ ਦੂਜੀ ਲਾਮ ਚਲਾਈ ਅਨਹਦ ਸ਼ਬਦ ਵਜਾਏ, ਹਰ ਤੀਜੜੀ ਲਾਮ ਮਨ ਚਾਉ ਪਿਆ ਬੈਰਾਗੀਆ ਬਲਿ ਰਾਮ ਜੀਉ। ਹੁਣ ਵੈਸੇ ਵੀ ਦੁਨਿਆਵੀ ਤੌਰ ਤੇ ਬੱਚੀ ਨੂੰ ਵਿਆਹ ਦਾ ਚਾਅ ਵੀ ਹੈ ਤੇ ਮਨ ਦੇ ਵਿੱਚ ਪ੍ਰਭੂ ਆਪਣੇ ਪਰਿਵਾਰ ਤੋਂ ਵਿਛੜਨ ਦਾ ਵੈਰਾਗ ਵੀ ਹੈ, ਦੋਨੇ ਚੀਜ਼ਾਂ ਉਹਦੇ ਮਨ ਦੇ ਵਿੱਚ। ਤੇ ਗੁਰੂ ਸਾਹਿਬ ਕਹਿੰਦੇ ਵੈਰਾਗ ਜਿਹੜੇ ਆ ਕਿ ਹੇ ਪ੍ਰਭੂ ਮੈਂ ਤੇਰੇ ਤੋਂ ਸਦਕੇ ਹਾਂ ਬਲਿ ਰਾਮ ਜੀਓ, ਕਿ ਤੇਰੀ ਮਿਹਰ ਨਾਲ ਜਿਹਨਾਂ ਦੇ ਅੰਦਰ ਵੈਰਾਗ ਪੈਦਾ ਹੋ ਗਿਆ ਨਾ ਮਨ ਵਿੱਚ, ਉਹਨਾਂ ਨੂੰ ਤੇਰੇ ਮਿਲਾਪ ਦੀ ਤਾਂਘ ਹੈ, ਇਹ ਉਹਨਾਂ ਦੇ ਅੰਦਰ ਚਾਅ ਵੀ ਹੈ। ਵੈਰਾਗ ਤਾਂ ਹੈ ਪਰ ਉਹਨਾਂ ਦੇ ਅੰਦਰ ਚਾਅ ਹੈ। ਵੈਰਾਗ ਪੈਦਾ ਹੋਇਆ, ਰੱਬ ਨੂੰ ਮਿਲਣ ਦਾ ਚਾਅ ਪੈਦਾ ਹੋਇਆ। ਹਰ ਤੀਜੜੀ ਲਾਮ ਮਨ ਚਾਉ ਪਿਆ ਬੈਰਾਗੀਆ ਬਲਿ ਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਿ ਰਾਮ ਜੀਓ। ਜਿਨ੍ਹਾਂ ਨੂੰ ਵੱਡੇ ਭਾਗਾਂ ਵਾਲੇ ਮਨੁੱਖਾਂ ਨੂੰ ਗੁਰੂ ਕੀ ਸੰਗਤ ਦਾ ਮਿਲਾਪ ਹਾਸਲ ਹੋ ਗਿਆ, ਗੁਰਸਿੱਖਾਂ ਦੀ ਸੰਗਤ ਮਿਲ ਗਈ, ਉਹਨਾਂ ਨੇ ਪ੍ਰਮਾਤਮਾ ਦਾ ਮੇਲ ਪ੍ਰਾਪਤ ਕਰ ਲਿਆ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਤੇ ਉਹ ਜੀਵ ਇਸਤਰੀ ਜਿਹੜੀ ਆ ਪਵਿੱਤਰ ਕਰਨ ਵਾਲੇ ਪ੍ਰਭੂ ਦਾ ਮਿਲਾਪ ਪ੍ਰਾਪਤ ਕਰ ਲੈਂਦੀ, ਸਦਾ ਪ੍ਰਭੂ ਦੇ ਗੁਣ ਗਾਉਂਦੀ ਆ ਤੇ ਮੂੰਹ ਨਾਲ ਪ੍ਰਮਾਤਮਾ ਦੀ ਸਿਫਤ ਸਾਲਾਹ ਦੀ ਬਾਣੀ ਉਚਾਰਦੀ। ਸੰਤ ਜਨਾ ਵਡ ਭਾਗੀ ਪਾਇਆ, ਉਹ ਗੁਰਸਿੱਖਾਂ ਦੀ ਜਾਂ ਗੁਰੂ ਦੀ ਕਿਰਪਾ ਨਾਲ ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਏ ਅਕਥ ਕਹਾਣੀ। ਪ੍ਰਭੂ ਪ੍ਰਮਾਤਮਾ ਦਾ ਮਿਲਾਪ ਕਿਹਦੇ ਨਾਲ, ਕਿਹਦੀ ਕਿਰਪਾ ਨਾਲ ਹੋਇਆ? ਗੁਰੂ ਦੀ ਕਿਰਪਾ ਨਾਲ। ਤੇ ਅਕਥ ਪ੍ਰਭੂ ਦੀ ਸਿਫਤ ਸਲਾਹ ਸਦਾ ਕਰਦੇ ਰਹਿਣਾ ਚਾਹੀਦਾ। ਹਰ ਕਥੀਏ ਅਕਥ ਕਹਾਣੀ, ਹਿਰਦੈ ਹਰ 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 ਧੁਨ ਉਪਜੀ, ਹਰ ਜਪੀਏ ਮਸਤਕ ਭਾਗ ਜੀਉ।
ਹੁਣ ਜਿਹੜੀ ਜੀਵ ਇਸਤਰੀ ਪ੍ਰਭੂ ਦੇ ਸਿਫਤ ਸਲਾਹ ਕਰਦੀ ਰਹਿੰਦੀ ਹੈ, ਹਿਰਦੇ ਵਿੱਚ ਸਦਾ ਉਹਦੇ ਪ੍ਰਮਾਤਮਾ ਦਾ ਪ੍ਰੇਮ ਟਿਕਿਆ ਰਹਿੰਦਾ ਹੈ। ਪਰ ਪ੍ਰਮਾਤਮਾ ਦਾ ਨਾਮ ਤਦੋਂ ਹੀ ਜਪਿਆ ਜਾ ਸਕਦਾ ਜੇ ਮੱਥੇ ਭਾਗ ਚੰਗੇ ਹੋਣ, ਭਾਵ ਜਦੋਂ ਅਸੀਂ ਸਤਿਗੁਰ ਦੀ ਰਹਿਮਤ ਦੇ, ਉਹਦੀ ਮਿਹਰ ਦੇ ਪਾਤਰ ਬਣਦੇ। ਹਿਰਦੇ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਉ। ਜਨ ਨਾਨਕ ਬੋਲੇ ਤੀਜੀ ਲਾਵ, ਹਰ ਉਪਜੈ ਮਨ ਬੈਰਾਗ ਜੀਉ। ਸਤਿਗੁਰੂ ਆਖਦੇ ਆ ਕਿ ਜਿਨ੍ਹਾਂ ਦੇ ਜੀਵ ਇਸਤਰੀ ਦੇ ਮਨ ਵਿੱਚ ਪ੍ਰਭੂ ਮਿਲਾਪ ਦੀ ਤੀਬਰ ਤਾਂਘ ਪੈਦਾ ਹੋ ਜਾਂਦੀ ਹੈ ਨਾ, ਤੇ ਇਹੀ ਸਾਡੇ ਜੀਵਨ ਦੀ ਤੀਸਰੀ ਲਾਮ ਹੈ। ਪ੍ਰਭੂ ਮਿਲਾਪ ਦਾ ਜੀਵ ਇਸਤਰੀ ਦੇ ਵਿਆਹ ਦੀ ਤੀਜੀ ਲਾਮ ਦੇ ਸਮੇਂ ਜਨ ਨਾਨਕ ਬੋਲੇ ਤੀਜੀ ਲਾਵੇਂ, ਹਰ ਉਪਜੈ ਮਨ ਬੈਰਾਗ ਜੀ। ਹਰ ਚੌਥੜੀ ਲਾਮ ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀ। ਹੁਣ ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਇਹ ਜੀਵਨ ਜਿਹੜਾ ਸਾਨੂੰ ਮਿਲਿਆ ਨਾ, ਮੈਂ ਤੇਰੇ ਤੋਂ ਸਦਕੇ ਹਾਂ ਬਲਰਾਮ ਜੀ, ਕਿ ਤੇਰੀ ਮਿਹਰ ਨਾਲ ਜਿਸ ਜੀਵ ਇਸਤਰੀ ਦੇ ਮਨ ਵਿੱਚ ਆਤਮਿਕ ਅਡੋਲਤਾ ਪੈਦਾ ਹੋ ਜਾਂਦੀ ਹੈ ਨਾ, ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀ, ਤੇ ਉਹਨਾਂ ਹੀ ਪ੍ਰਭੂ ਦਾ ਮਿਲਾਪ ਪ੍ਰਾਪਤ ਕੀਤਾ। ਇਹ ਜੀਵਨ ਦੀ ਚੌਥੀ ਲਾਮ ਹੈ ਪ੍ਰਭੂ ਮਿਲਾਪ ਦੀ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀ। ਗੁਰਮੁਖ ਮਿਲਿਆ, ਗੁਰੂ ਦੇ ਸਨਮੁਖ ਹੋਇਆ, ਗੁਰੂ ਦੀ ਮੱਤ ਲਿਆ, ਉਹ ਸੁਭਾਏ ਪਿਆਰ ਦੇ ਵਿੱਚ ਟਿਕ ਕੇ ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀ। ਤੇ ਪ੍ਰਭੂ ਨੇ ਕਿਰਪਾ ਕਰ ਦਿੱਤੀ, ਮਨ ਵਿੱਚ ਤਨ ਵਿੱਚ ਪ੍ਰਭੂ ਦਾ ਪਿਆਰ ਲੱਗ ਗਿਆ। ਪ੍ਰਭੂ ਦੀ ਪਿਆਰ ਦੀ ਤੀਵਰ ਇੱਛਾ ਜਿਹੜੀ ਸੀ ਨਾ, ਉਹ ਅੰਦਰੋਂ ਜਾਗੀ ਹੈ, ਅੰਦਰ ਪਿਆਰ ਪੈਦਾ ਹੋ ਗਿਆ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਣਦਿਨ ਹਰ ਲਿਵ ਲਾਈ। ਅਣਦਿਨ ਹਰ ਵੇਲੇ, ਹਰ ਰੋਜ਼, ਡੇ ਨਾਈਟ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਮੇਰੇ ਪ੍ਰਭੂ ਨੂੰ ਉਹ ਜੀਵ ਇਸਤਰੀ ਪਿਆਰੀ ਲੱਗਣ ਲੱਗ ਪਈ। ਅਣਦਿਨ ਹਰ ਲਿਵ ਲਾਈ, ਤੇ ਫਿਰ ਉਹ ਜੀਵ ਇਸਤਰੀ ਸਦਾ ਆਪਣੇ ਪ੍ਰਭੂ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਸੁਰਤ ਜੋੜੀ ਰੱਖਦੀ ਹੈ। ਤੇ ਉਹਦੀ ਬਰਕਤ ਨਾਲ ਕੀ ਮਿਲਿਆ? ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਉਹ ਮਨੁੱਖ ਪ੍ਰਭੂ ਦਾ ਮਿਲਾਪ ਜਦੋਂ ਪ੍ਰਾਪਤ ਕਰ ਲੈਂਦੇ, ਮਨ ਇੱਛਤ ਫਲ ਪ੍ਰਾਪਤ ਕਰਦੇ। ਪ੍ਰਭੂ ਦੇ ਨਾਮ ਦੀ ਬਰਕਤ ਨਾਲ ਉਹ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ। ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਵਿਗਾਸੇ, ਤੇ ਧਨ ਦਾ ਅਰਥ ਹੈ ਜੀਵ ਇਸਤਰੀ। ਸਤਿਗੁਰੂ ਮਹਾਰਾਜ ਕਹਿੰਦੇ ਪ੍ਰਭੂ ਨੇ, ਮਾਲਕ ਹਰੀ ਨੇ ਜੀਵ ਇਸਤਰੀ ਦੇ ਵਿਆਹ ਦਾ ਉੱਦਮ ਸ਼ੁਰੂ ਕਰ ਦਿੱਤਾ ਨਾ, ਉਹ ਜੀਵ ਇਸਤਰੀ ਨਾਮ ਸਿਮਰਨ ਦੀ ਬਰਕਤ ਨਾਲ ਆਪਣੇ ਹਿਰਦੇ ਵਿੱਚ ਸਦਾ ਆਨੰਦ ਭਰਪੂਰ ਰਹਿੰਦੀ ਹੈ। ਜਨ ਨਾਨਕ ਬੋਲੇ ਚੌਥੀ ਲਾਵ, ਹਰ ਪਾਇਆ ਪ੍ਰਭ ਅਬਿਨਾਸੀ। ਸਤਿਗੁਰੂ ਕਹਿੰਦੇ ਭਾਈ ਇਹ ਜੀਵ ਇਸਤਰੀ ਦੇ ਵਿਆਹ ਦੀ ਚੌਥੀ ਲਾਮ, ਤੇ ਉਸ ਸਮੇਂ ਦੇ ਵਿੱਚ ਜੀਵ ਇਸਤਰੀ ਕਦੇ ਨਾਸ ਨਾ ਹੋਣ ਵਾਲੇ ਪ੍ਰਭੂ ਦਾ ਮਿਲਾਪ ਪ੍ਰਾਪਤ ਕਰ ਲੈਂਦੀ ਹੈ। ਜਨ ਨਾਨਕ ਬੋਲੇ ਚੌਥੀ ਲਾਵ, ਹਰ ਪਾਇਆ ਪ੍ਰਭ ਅਬਿਨਾਸੀ। ਜੇ ਸਾਡੀ ਸੰਸਾਰ ਦੇ ਵਿੱਚ ਨਿਭ ਗਈ ਨਾ, ਫਿਰ ਸਾਡੀ ਨਿਰੰਕਾਰ ਨਾਲ ਵੀ ਨਿਭ ਜਾਏਗੀ। ਸਾਨੂੰ ਜੀਵਨ ਦਾ ਢੰਗ ਆ ਗਿਆ ਤੇ ਇਹ ਗੁਰੂ ਮਹਾਰਾਜ ਨੇ ਸਾਡੇ ਕਿਰਪਾ ਕੀਤੀ ਹੈ। ਜੇ ਅਸੀਂ ਆਨੰਦ ਕਾਰਜ ਹੁੰਦਾ ਨਾ ਤੇ ਬੱਚੀ ਨੂੰ ਤਾਂ ਸਿੱਖਿਆ ਦਿੰਦੇ ਹਾਂ, ਤੇ ਦੋਨਾਂ ਵਾਸਤੇ ਇਹੀ ਸਿੱਖਿਆ ਕਿ ਉਹਦੇ ਨਾਲ ਜੁੜਨਾ ਹੈ। ਉਸ ਪਰਮੇਸ਼ਰ ਅਕਾਲ ਪੁਰਖ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਆ, ਤੇ ਅਸੀਂ ਉਸ ਜੀਵਨ ਨੂੰ ਕਮਾਉਣ ਦਾ ਯਤਨ ਕਰਨਾ। ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ ਹੈ, ਗੁਰੂ ਘਰ ਦੇ ਵਿੱਚ, ਸਿੱਖ ਰਹਿਤ ਦੇ ਵਿੱਚ, ਸਿੱਖ ਬਾਣੀ ਦੇ ਗੁਰੂ ਬਾਣੀ ਦੇ ਵਿੱਚ ਕਿਤੇ ਨਹੀਂ ਲਿਖਿਆ ਤਲਾਕ ਸ਼ਬਦ। ਤੇ ਤਲਾਕ ਕਦੋਂ ਹੁੰਦੇ? ਜਦੋਂ ਸਾਡੀ ਬਣਦੀ ਨਹੀਂ ਹੈ। ਬਣਦੀ ਇਸ ਕਰਕੇ ਨਹੀਂ ਹੈ ਕਿਉਂਕਿ ਅਸੀਂ ਸਤਿਗੁਰੂ ਦੀ ਬਾਣੀ ਤੋਂ ਦੂਰ ਹਾਂ। ਜਦੋਂ ਸਾਡੇ ਜੀਵਨ ਦੇ ਵਿੱਚ ਸਤਿਗੁਰੂ ਦੀ ਬਾਣੀ ਆਏਗੀ, ਉਹਨੂੰ ਅਸੀਂ ਵਿਚਾਰਾਂਗੇ, ਉਹਨੂੰ ਅਮਲ ਦੇ ਵਿੱਚ ਲੈ ਕੇ ਆਵਾਂਗੇ, ਤੇ ਇਹ ਜਿਹੜੇ ਸਾਡੇ ਕਲੇਸ਼ ਜਿਹੜੇ ਆ ਉਹ ਹਮੇਸ਼ਾ ਵਾਸਤੇ ਖਤਮ ਹੋ ਜਾਣਗੇ। ਜਦੋਂ ਇੱਕ ਦੂਸਰੇ ਦੇ ਵਿੱਚ ਅਕਾਲ ਪੁਰਖ ਦੇਖਾਂਗੇ, ਰੱਬ ਦੇਖਾਂਗੇ, ਤੇ ਸਾਨੂੰ ਇਹ ਗੁਰੂ ਮਹਾਰਾਜ ਕਿਰਪਾ ਕਰਨਗੇ। ਗੁਰੂ ਸੰਗਤ ਜੀ ਇਸ ਸੰਖੇਪ ਦੇ ਵਿੱਚ ਵਿਚਾਰ ਕੀਤੀ ਹੈ। ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀ ਅਤੇ ਗੁਰੂ ਸਾਹਿਬ ਮਹਾਰਾਜ ਬਖਸ਼ਣ ਯੋਗ ਹਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।